ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ ਤੇ ਅੱਜ ਆਪਾਂ ਲੱਗੇ ਸੀ ਡਰੋਨ ਦੇ ਨਾਲ ਸਪਰੇਅ ਕਰਾਉਣ ਗੰਨੇ ਦੇ ਉੱਤੇ, ਕਿਉਂਕਿ ਗੰਨੇ ਦੇ ਉੱਤੇ ਹੱਥਾਂ ਦੇ ਨਾਲ, ਪੰਪਾਂ ਦੇ ਨਾਲ ਸਪਰੇਅ ਕਰਨੀ ਬੜੀ ਔਖੀ ਹੋ ਜਾਂਦੀ ਹੈ, ਕਿਉਂਕਿ ਗੰਨੇ ਦੀ ਹਾਈਟ ਕਾਫੀ ਹੋਈ ਹੋਈ ਹੈ ਤੇ ਵਿੱਚ ਫਿਰ ਘੁੰਮਿਆ ਵੀ ਨਹੀਂ ਜਾਂਦਾ ਗੰਨੇ ਦੇ। ਤੇ ਤਾਂ ਕਰਕੇ ਫਿਰ ਆਪਾਂ ਕੰਪਨੀ ਦਾ ਇੱਕ ਡਰੋਨ ਬੁੱਕ ਕਰਿਆ ਸੀ ਤੇ ਅੱਜ ਹੁਣ ਲੱਗੇ ਆ ਸਪਰੇਅ ਕਰਾਉਣ। ਦਿਖਾਉਂਦੇ ਆ ਫਿਰ ਕਿਵੇਂ ਚੱਲਦਾ ਸਿਸਟਮ। ਬਣੇ ਰਹੋ ਵੀਡੀਓ ਦੇ ਨਾਲ ਤੇ ਨਾਲੇ ਦਿਖਾਉਂਦੇ ਆ ਵੀ ਕਿੰਨਾ ਕੁ ਟੈਕਨੋਲੋਜੀ ਦਾ ਫਰਕ ਪੈ ਗਿਆ ਤੇ ਕਿੰਨਾ ਕੁ ਕੰਮ ਸੌਖਾ ਹੋ ਗਿਆ ਅੱਜ ਕੱਲ੍ਹ ਨਵੇਂ ਯੁੱਗ ਦੇ ਵਿੱਚ। ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਆ ਫਿਰ। ਲਓ ਜੀ, ਫਿਰ ਕਰਦੇ ਆ ਵੀਡੀਓ ਦੀ ਸ਼ੁਰੂਆਤ। ਤੇ ਡਰੋਨ ਆ ਗਿਆ ਸੀ, ਲੱਗੇ ਸੀ ਫਿਰ ਸਪਰੇਅ ਕਰਨ, ਕਰਨ ਲੱਗੇ ਆ ਤਿਆਰੀ। ਤੇ ਝੋਨੇ ਦੇ ਉੱਤੇ ਵੀ ਆਪਾਂ ਕਰਵਾ ਸਕਦੇ ਹਾਂ ਤੇ ਗੰਨੇ ਤੇ ਵੀ। ਗੰਨੇ ਦਾ ਕੰਮ ਜ਼ਿਆਦਾ ਵਧੀਆ ਹੈ ਕਿਉਂਕਿ ਗੰਨੇ ਦੀ ਹਾਈਟ ਕਾਫੀ ਜ਼ਿਆਦਾ ਹੋ ਚੁੱਕੀ ਹੈ, ਮੈਂ ਦਿਖਾਉਣਾ ਤੁਹਾਨੂੰ। ਤੇ ਇਹ ਸਾਰੀਆਂ ਦਵਾਈਆਂ ਧਨੁਕਾ ਕੰਪਨੀ ਦੀਆਂ ਨੇ ਤੇ ਧਨੁਕਾ ਵੱਲੋਂ ਹੀ ਇਹ ਆਇਆ ਡਰੋਨ ਸਪਰੇਅ ਕਰਨ ਵਾਸਤੇ।
ਫੜ ਕੇ ਰੱਤੇ ਪੁੱਤ।
ਤੇ ਆਪਾਂ ਲੱਗੇ ਸੀ ਸਪਰੇਅ ਕਰਾਉਣ।
ਥੋੜਾ ਪਾਣੀ ਕਮ ਕਰ ਲੈਣਾ ਫਿਰ।
ਦਵਾਈਆਂ ਉਹਦੇ 'ਚ ਪਾਣੀ ਘੱਟ ਕਰ ਲੈ, ਉਹ ਲਿਆ ਕਿਰਤ ਕੈਨੀਆਂ ਚੱਕ ਕੇ।
ਪਾ ਦਿੰਦੇ
कम कर लो।
उसमें से दो डब्बे बीच में पा देना, दो तीन डब्बा बीच में पा देते हैं, पानी क्यों खराब करना है?
पानी डाल के जो भी
ਆ ਕੈਨੀ 'ਚ ਪਾ ਦੇ ਪਾਣੀ।
थोड़ा थोड़ा पानी पा के पाएंगे ना दवाई, सभी अलग अलग घोलेंगे।
1 किले की बना देना।
1 ਕਿੱਲੇ ਦੀ ਇੱਕ ਥੋੜਾ ਥੋੜਾ ਘੋਲ ਕੇ ਪਾਈ ਜਾਵਾਂ ਵਿੱਚ?
हाँ हाँ, 1-1 किले की बना के।
नहीं, वो मतलब ये है ना, दवाई सारा इकट्ठा नहीं ना मिक्स होता, फिर थोड़ा थोड़ा पानी में मिक्स, एक एक दवाई करके बीच में पा दो।
ਇੱਕ ਇੱਕ ਦਵਾਈ ਘੋਲ ਕੇ ਵਿੱਚ ਸੁੱਟੀ ਜਾਣਾ ਦੇ।
ਉਹ ਢੱਕਣ ਖੋਲ ਦੇਣਾ ਜਿੱਥੇ ਪਾਉਣੀ ਹੈ।
ऐसे नहीं, एक दवा पूरा मिक्स कर दो।
ओ यार, एक दवाई नहीं ना, एक दवाई तो कर दी मिक्स। अगर सारी का इकट्ठा ही घोल बना देंगे तो दवाई रिएक्शन कर जाता है।
फिर इसमें नोजल जाम कर देगा, कल ऐसे ही हुआ था।
हाँ।
इकट्ठा डाल दिया था मैं एक सीढ़ी।
हाँ।
नहीं नहीं, ऐसा करो ना, न्यूजल कैसे जाम होगा, इसमें थोड़ा सा पानी डाल लो पहले बीच में।
पानी डाल के किया था भाजी, पूरा मिला नहीं बढ़िया से।
ਅੱਛਾ।
करेंगे हम तो।
ਉਹਦੇ ਕਹਿਣ ਦਾ ਮਤਲਬ ਹੈ ਵੀ ਦਵਾਈਆਂ ਸਾਰੀਆਂ ਘੋਲ ਲੈਣਾ, ਫੇਰ ਪਾਇਓ ਵਿੱਚ।
बढ़िया से मिल जाएगा ना बाल्टी में, फिर उसमें डाल दोगे तो
सारी दवाई अभी इसी में ही कर दूं फिर मिक्स?
एक एक करके बना दो पूरा दवा जो भी डालना है।
ये देख, एक एक बन गया यार।
एक ये डाल दो, दूसरी डाल दो, पूरा मिक्स कर दो बढ़िया से।
ਪਾਪਾ, ਪਾਣੀ ਪਾ ਕੇ ਕਰ ਲੋ।
ਇਹ ਪਹਿਲਾਂ ਇਹਨਾਂ ਨੂੰ ਸਰਵੇ ਕਰਨਾ ਪੈਂਦਾ। ਸਰਵੇ ਕਰਕੇ ਕਮਾਂਡ ਦੇ ਕੇ ਫਿਰ ਹੁਣ ਪਹਿਲਾਂ ਪੂਰਾ ਸਰਵੇ ਕਰੇਗਾ ਵੀ ਕਿੰਨੇ ਥਾਂ ਦੇ ਵਿੱਚ ਹੋਣਾ, ਫਿਰ ਉਸ ਤੋਂ ਬਾਅਦ ਚਲਾਏਗਾ। ਗੰਨੇ ਦੀ ਹਾਈਟ ਕਾਫੀ ਜ਼ਿਆਦਾ ਹੋ ਗਈ ਹੈ, ਤਾਂ ਕਰਕੇ ਫਿਰ ਦੂਜੇ ਪੰਪਾਂ ਦੇ ਨਾਲ ਸਪਰੇਅ ਕਰਨੀ ਔਖੀ ਹੋ ਜਾਂਦੀ ਹੈ।
ਪਾਪਾ ਜੀ, ਨੂਨ ਮੈਂ ਹੱਥ ਲਾਇਆ ਨਾ, ਉਹ ਹੋਇਆ ਨਹੀਂ।
ठीक ऊपर है।
ਅੰਕਲ ਕਿੱਥੇ ਨੇ?
ਉਹ ਆ ਗਏ। ਉਹ ਦੇਖਦੇ ਪਏ ਨੇ ਕਿ ਕਿੰਨੀ ਕੁ ਜਗ੍ਹਾ ਹੋਊਗੀ, ਹਿਸਾਬ ਕਿਤਾਬ।
ਭਾਜੀ, ਇੱਥੇ ਖਾਰਸ਼ ਕਰ ਦੋ ਕੱਪੜੇ ਖੋਲ ਕੇ।
ਇਹ ਦਵਾਈ ਨੂੰ ਨਾ ਹੱਥ ਲਾ ਲਈਂ, ਲੜਦੀ ਹੈ ਦਵਾਈ ਇਹ।
ਮੇਰੇ ਤਾਂ ਹੀ ਸੋਚਿਆ ਮੈਂ, ਮੇਰੇ ਹੱਥ ਤੇ ਪਤਾ ਨਹੀਂ।
ਲੋ ਜੀ, ਉਡਾਨ ਦੀ ਲੱਗੇ ਆ ਤਿਆਰੀ ਕਰਨ ਤੇ ਇਹਦੇ ਨਾਲ ਹੋ ਜਾਂਦਾ ਕੰਮ ਸੌਖਾ।
ਕਿੱਡਾ ਡਰੋਨ ਹੈ ਨਾ, ਆਪਾਂ ਨੇ ਛੋਟਾ ਦੇਖਿਆ ਵਾ ਨਾ, ਤੁਸੀਂ ਵੱਡਾ ਦੇਖਿਆ ਵਾ ਕਦੇ?
उड़ा दे।
ਹਾਂ ਹਾਂ, ਉਡਾ ਦੇ।
ਦੇਖਿਆ ਬਾਜੀ।
ਡੈਡੀ, ਚਾਰ ਚੀਜ਼ਾਂ ਨੇ ਜਿਹੜੀਆਂ ਬਸ ਪਰਿਵਾਰ ਚਾਰ ਚੀਜ਼ਾਂ ਲੱਗਦੀਆਂ।
पीछे हो जाओ।
ਪਿੱਛੇ ਹੋ ਜਾ, ਉੱਤੇ ਪਏਗੀ ਦਵਾਈ।
ਉਹ ਬਲੇਡ ਪਿੱਛੇ ਹੋ ਗਈ ਹੈ।
आगे से साइड हो जाओ भाजी, डेंजर है।
ਖਤਰਾ ਹੈ।
ਥੋੜਾ ਪਰਾਂ ਹੋ ਜਾ ਪੁੱਤ, ਪਰਾਂ ਹੋ ਜਾ, ਉੱਤੇ ਪਏਗੀ ਪਾਣੀ ਦੀ ਭਾਫ।
ਇੱਧਰ ਆ ਜਾ, ਇੱਧਰ ਜਾ।
ਲਓ ਜੀ, ਉਡਾ ਦਿੱਤਾ ਡਰੋਨ। ਉੱਡ ਗਿਆ।
ਕੈਮਰੇ ਦੀ ਪੋਜੀਸ਼ਨ ਲੈ ਲਈ ਸੀ ਉਹਨੇ। ਮੈਂ ਪਾਣੀ ਗਿਰਨ ਲੱਗੀ, ਮੈਂ ਡਰ ਗਈ।
ਖਤਰਨਾਕ ਇਸ ਤੇ ਪੈਣ ਵਾਲੀ ਦਵਾਈ ਆ।
ਲਓ ਜੀ, ਟੈਕਨੋਲੋਜੀ ਦਾ ਇੰਨਾ ਫਰਕ ਹੈ। ਤੇ ਆਹ ਡਰੋਨ ਚੱਲਦਾ ਪਿਆ ਹੁਣ।
ਮੈਂ ਡਰ ਗਈ।
ਕੀ ਗਾਂ ਹੀ ਨਾ ਲੰਘ ਜਾ ਕਿਤੇ।
ਇੱਥੇ ਬੰਦਾ ਬੈਠਾ ਜੀ, ਕਮਾਂਡ ਦੇਈ ਜਾਂਦਾ ਪਿਆ। ਤੇ ਆਹ ਚੱਲਦਾ ਪਿਆ ਡਰੋਨ ਉੱਪਰ। ਇੱਥੋਂ ਪਤਾ ਲੱਗ ਜਾਏਗਾ।
खेत का नक्शा में ले लिया हमने।
ਲਓ ਜੀ, ਇੱਥੇ ਬੈਠਿਆਂ ਨੇ ਕਮਾਂਡ ਦੇਈ ਜਾਣੀ ਹੈ। ਇੱਥੇ ਹੀ ਕਮਾਂਡ ਦੇ ਦੇਣੀ ਹੈ ਤੇ ਜਿੱਥੇ ਤੱਕ ਇਹਨੇ ਜਾਣਾ ਉੱਥੇ ਐਂਡ ਕਰਕੇ ਵਾਪਸ ਆ ਜਾਣਾ ਫਿਰ।
Overspeeding. Slow down.
ਇਹ ਆ ਗਿਆ ਵਾਪਸ।
ਪਾਪਾ।
ਦੇਖੋ ਗੰਨੇ ਨੂੰ ਕਿਵੇਂ ਹਿਲਾਉਂਦਾ।
शेफ का काम तो खतरे वाला है। शेफ का काम तो खतरे वाला है।
अभी अगर ज़्यादा नीचे करते तो प्रॉब्लम हो जाएगा।
ਉਹ ਗੱਡੀ ਵੱਡੀ ਆਂਦੀ ਬਾਪੂ, ਪਰਾਂ ਹੋ ਜਾਓ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਬਾਤ ਨਹੀਂ। ਇਹਦੇ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਜਿੱਥੇ ਆਪਾਂ ਐਂਡ ਕਰਨਾ ਇਹਦਾ, ਉਸ ਤੋਂ ਬਾਅਦ ਫਿਰ ਆਪਣੇ ਆਪ ਉਦੋਂ ਅੱਗੇ ਜਾਏਗਾ ਨਹੀਂ।
उससे आगे जाएगा ही नहीं है।
ਜਿੱਥੇ ਆਪਣੀ ਲੋਕੇਸ਼ਨ ਸੈੱਟ ਕਰ ਦਿੰਨੇ ਆ, ਉਦੋਂ ਅੱਗੇ ਫਿਰ ਇਹ ਜਾਂਦਾ ਨਹੀਂ ਹੈਗਾ। ਤੇ ਗੰਨੇ ਦੇ ਉੱਤੇ ਸਪਰੇਅ ਕਰਾਉਣ ਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ। ਆ ਕਰੋ ਚੈੱਕ।
ਲਓ ਜੀ, ਇਹ ਹਵਾ ਇੰਨੀ ਤੇਜ਼ ਇਹਦਾ ਪ੍ਰੈਸ਼ਰ ਹੈ। ਆ ਦੇਖ ਲਓ ਗੰਨੇ ਦੀ, ਆ ਜਿੱਥੇ ਰੋਕ ਕੇ ਚੱਲਿਆ ਉੱਥੇ ਆ ਗੰਨੇ ਦਾ ਦੇਖੋ ਕਿੱਕਣਾ ਝੁਕਾ ਥੱਲੇ ਨੂੰ ਕਰਦਾ, ਪੱਤੇ ਸਾਰੇ ਤੋੜ ਦਿੰਦਾ ਜੇ ਬਹੁਤਾ ਥੱਲੇ ਨੂੰ ਕਰਾਂਗੇ ਆਪਾਂ। ਤੇ ਇਹਦੀ ਹਾਈਟ ਬਰਕਰਾਰ ਰੱਖਣੀ ਪੈਂਦੀ ਹੈ। ਆ ਦੇਖੋ ਪੱਤੇ ਕਿਵੇਂ ਝੁਕਾਤਾ ਗੰਨਾ, ਜਿੱਥੇ ਥੋੜ੍ਹਾ ਜਿਹਾ ਨੀਵਾਂ ਹੋ ਜਾਂਦਾ। ਜੇ ਨੀਵਾਂ ਕਰ ਦਿੰਦੇ ਫਿਰ ਬਹੁਤਾ ਹਵਾ ਹਿਲਾ ਦਿੰਦਾ ਆਪਾਂ।
ਗੰਨਾ ਟੁੱਟਣ ਵਾਲਾ ਹੋ ਜਾਂਦਾ ਹੈ।
ਲਓ ਜੀ। ਆ ਵੇਖ। ਗੰਨਾ ਤੋੜਨ ਵਾਲਾ ਕਰ ਦਿੰਦਾ। ਆ ਵੇਖਾਂ, ਪਾਣੀ ਪੂਰਾ ਪੈਂਦਾ ਯਾਰ, ਗੰਨਾ ਤੋੜਨ ਵਾਲਾ ਕਰ ਦਿੰਦਾ ਯਾਰ। ਜੇ ਬਹੁਤਾ ਨੀਵਾਂ ਰੱਖੇਗਾ ਨਾ, ਪੱਤੇ ਸਾਰੇ ਤੋੜ ਦੇਗਾ ਉੱਤੋਂ, ਮਚੋ ਦੇਗਾ ਪੱਤੇ।
ज़्यादा नीचे नहीं रखेंगे। फिर आपका कोई फायदा नहीं।
ਪੱਤੇ ਸਾਰੇ ਮਚੋ ਦੇਗਾ ਇਹ, ਤੋੜ ਦੇਗਾ ਪੱਤੇ।
ਪਾਪਾ ਨੇ ਪੇੜ
ਉੱਚੇ ਰੱਖੋ, ਉੱਚੇ, ਉਹ ਖੁੱਲ੍ਹਾ ਹੈ ਨਾ, ਉਹ ਗੰਨਾ ਖੁੱਲ੍ਹਾ ਹੈ, ਉਹਦੇ ਉੱਚੇ ਹੀ ਰੱਖਿਓ ਥੋੜ੍ਹਾ।
ਉਹ ਪੇੜ ਤੇ ਟੁੱਟਿਆ ਸੀ।
ਨਾ ਨਾ, ਉੱਤੇ ਹੀ ਉਹ ਆਪਣੇ ਹਿਸਾਬ ਨਾਲ ਹੀ ਰੱਖੇਗਾ।
ऊंचाई के हिसाब है अंकल जी, पत्थर से 3 मीटर ऊंचा कर।
ਇਹ ਵੀ ਟੁੱਟੇ ਦੇ ਇਹਦੇ ਨਾਲ।
ਇਹ ਜਦੋਂ ਇੱਥੇ ਆ ਸਾਰੀ ਚੀਜ਼ ਇੱਧਰ ਉੱਧਰ ਹੋ ਗਈ, ਫੋਟੋ ਖਿੱਚ ਲਿਓ।
ਕਰ ਦਿੰਦੇ ਨਾ।
ਖਿੱਚ ਲੈ ਇੱਕ ਵਾਰ।
ਲਓ ਜੀ, ਆ ਗਿਆ ਜਹਾਜ਼ ਉਤਰ ਕੇ।
ਹੁਣ ਇਹਨੇ ਕਿੰਨੀ ਹਵਾ ਛੱਡੀ ਸੀ।
ਰਿਮੋਟ ਦੀ।
ਇਹਦੇ ਵਿੱਚ ਸਾਰਾ ਆ ਜਾਂਦਾ ਉਹ।
ਭਾਜੀ, ਭਾਜੀ।
ਖੜ ਜਾ।
ਉਹ ਜਿੱਥੇ ਰਿਮੋਟ ਕੰਟਰੋਲ ਬਣਿਆ ਪਿਆ।
Pre-arm.
ਇਹਦੇ ਵਿੱਚ ਨਕਸ਼ਾ ਆਪਣਾ ਸਾਰਾ ਆ ਜਾਂਦਾ ਤੇ ਆਪਾਂ ਫੀਡ ਕਰ ਲੈਂਦੇ ਹਾਂ ਸਾਰਾ। ਆ ਦੇਖੋ, ਜਿਹੜਾ ਖੇਤ ਹੋ ਜਾਂਦਾ ਆ, ਹੁਣ ਖੇਤ ਇੱਧਰ ਵਾਲਾ ਖੇਤ ਹੋ ਗਿਆ, ਆਹ ਵਾਲਾ ਖੇਤ ਕਰਨਾ ਹੈ ਆਪਣਾ। ਜਿੰਨੀ ਡਾਇਰੈਕਸ਼ਨ ਹੈ, ਸਾਰੇ ਖੇਤ ਦੀ ਡਾਇਰੈਕਸ਼ਨ ਆਪਾਂ ਨੂੰ ਦੱਸ ਦਿੰਦਾ ਇਹ।
ਆਇਓ ਪਾਪਾ।
ਲਓ ਜੀ, ਆਹ ਸਾਰੀ ਖੇਤ ਦੀ ਡਾਇਰੈਕਸ਼ਨ ਦੱਸਤੀ ਇਹਨੇ ਵੀ ਕਿੱਧਰ ਕਿੱਧਰ ਨੂੰ ਜਾ ਕੇ ਕਰਨੀ ਹੈ, ਹਨਾ। ਇਹ ਫੰਕਸ਼ਨ ਹੈ ਇਹਦਾ।
ਸਾਰੀਆਂ ਨਿਊਜ਼ਲਾਂ ਚੱਲਦੀਆਂ ਨੇ?
चार ही चलेगी, चार।
ਚਾਰ ਨੇ ਨਿਊਜ਼ਲਾਂ।
थोड़ा पानी दे दो अंकल।
Focus start. Focus start.
काम करो तो।
ਹੋ ਗਿਆ ਸਟਾਰਟ।
हल्का ना।
ਹੁਣ ਉਹ ਯਾਰ ਸੁਣਨਾ ਕਰ। ਪਿੱਛੇ ਹੋ ਜਾ।
ਵਾਹ, ਕਿੰਨਾ ਮੋਟਰਸਾਈਕਲ ਆਂਦੇ ਪਏ ਨੇ।
कितनी, चार लाइन में खत्म कर देता है दवाई?
ਉਹ ਇੱਧਰ ਆ ਜਾਓ, ਉੱਧਰ ਆ ਜਾਓ।
और दवाई का पता चलता है यहाँ पर कितनी रह गया?
एकड़ की पता चलती है।
ਦਾਦੂ ਭੱਜ ਗਏ।
न्यूज़ल कितना है, चार?
चार है। देख रहे हैं इसका बूंद कितना पतला पतला है। पूरा हिला के करना को दे रहा है, पूरा देखो कितना फैला रहा है।
ਨਾ, ਟੈਕਨੋਲੋਜੀ ਦਾ ਤੇ ਬੜਾ ਫਰਕ ਹੈ ਬਾਈ। ਚੀਜ਼ਾਂ ਕਹਿ ਦਿੰਨੇ ਆ ਵੈਸੇ, ਆਹੀ ਚੀਜ਼ ਦਾ ਤੇ ਫਰਕ ਹੈ।
ਲੈ ਮੈਂ ਪਾਣੀ ਹੋਰ ਲੈ ਆਵਾਂ ਯਾਰ ਇੱਕ ਪੀਪੀ।
उधर वायर वगैरह कुछ नहीं है ना?
ना ना, उधर कुछ नहीं है, है तो कुछ नहीं है, दिखाई दे रहा है इधर तो।
ਵੈਸੇ ਤਾਂ
ਬੂੰਦਾਂ ਬਿਲਕੁਲ ਬਰੀਕ ਬਰੀਕ ਨੇ।
ਦਿਖਦੀਆਂ ਵੀ ਨਹੀਂ ਹੈ ਨਾ।
ਦੀਦੀ ਗੰਗਾ। ਹੁਣ ਘਰੇ ਜਾ ਕੇ ਨਹਾਉਣਾ ਪੈਣਾ ਹਨਾ?
ਨਹਾਉਣਾ ਹੀ ਆ, ਕੱਪੜੇ ਗੰਦੇ ਤੇ ਪੈਣੇ।
ਮੈਂ।
ਕਿਆ ਕਰੀ ਜਾਂਦੀ ਆ? ਉਹ ਪਿੱਛੇ ਵਾਲਿਆਂ 'ਚ ਬਹੁਤੀ ਐਨਰਜੀ ਹੈ, ਤਾਂ ਹੀ ਉਹ ਅੱਗੇ ਨੂੰ ਮਾਰਦੇ ਨੇ ਸਾਰਿਆਂ ਨੂੰ।
ਇਹਨੂੰ ਉਤਾਰਨ ਦੀ ਵੀ ਆਪਣੀ ਉਹ ਹੈ, ਜਿੱਥੇ ਇਹਨੇ ਜਿੱਥੇ ਜਿੱਥੇ ਇਹਨੇ ਕਮਾਂਡ ਦੇਣੀ ਹੈ, ਉੱਥੇ ਉੱਥੇ ਇਹਨੂੰ ਉਤਾਰਨਾ। ਬੰਦਿਆਂ ਕੋਲੋਂ ਤਾਂ ਫਾਂਟ ਇੱਧਰ ਉੱਧਰ ਹੋ ਵੀ ਸਕਦੀ ਹੈ, ਪਰ ਇਹ
ਭਾਜੀ, ਹੁਣ ਉੱਤੇ ਪਊਗੀ।
ਨਾ ਨਾ, ਠੀਕ ਹੈ।
वो आगे पेड़ आ गया था ना,
ਲੜਨ ਲੱਗ ਗਈ ਤੁਹਾਡੇ?
ਹਾਂ।
इसीलिए मैं इधर थोड़ा छोड़ दिया था।
ਬਸ ਤੁਹਾਡੇ ਲੜਦੀ ਪਈ ਹੈ।
ਅੱਛਾ,
ਤੇ ਲੜਨ ਸਟਾਰਟ।
ਹਾਂ, ਇੰਨਾ ਕੁ ਰਹਿ ਗਿਆ ਸੀ ਇਹ, ਹਨਾ। ਦਵਾਈਆਂ ਆਪਾਂ ਸਾਰੀਆਂ ਧਨੁਕਾ ਕੰਪਨੀ ਦੀਆਂ ਹੀ ਕਰੀਆਂ ਨੇ। ਇਹ ਗਰੋਥ ਪ੍ਰਮੋਟਰ ਹੈ ਤੇ ਇਹ ਕੋਨਿਕਾ ਹੈਗਾ ਫੰਗੀਸਾਈਡ, ਨਾਲ ਕਾਪਰ ਵੀ ਆਉਂਦਾ ਇਹਦੇ 'ਚ। ਤੇ ਫਿਰ ਆਪਾਂ ਪਾਈ ਹੈ ਇੱਕ ਹੈਕਸਾਜ਼ੋਲ ਕੱਲੀ ਨਾਲ, ਤੇ ਸੁੰਡੀ ਵਾਸਤੇ ਪਾਈ ਹੈ ਆਪਾਂ ਮੋਂਟਾਰ ਕੀਟਨਾਸ਼ਕ 75%, ਜਿਹਨੂੰ ਆਪਾਂ ਇਹ ਪਦਾਨ ਦਾ ਸਾਲਟ, ਪਦਾਨ ਦਾ ਸਾਲਟ ਹੀ ਹੈ ਨਾ ਇਹ। ਇਹ ਪਦਾਨ ਦਾ ਸਾਲਟ ਆ ਜਾਂਦਾ। ਤੇ ਹੋਰ ਤਾਂ ਨਹੀਂ ਕੋਈ, ਬਸ। ਤੇ ਨਾਲ ਆਪਾਂ ਪਾਤਾ ਸੀ DAP। ਲੋ ਜੀ, ਆਹ ਦਵਾਈਆਂ ਪਾਈਆਂ ਨੇ।
पीने वास्ते तो नहीं यार इधर।
उधर मैं चला दूंगा उधर। थोड़ा सा ही है ना, एक लाइन जाएगा मुश्किल से।
हाँ। हाँ, एक लाइन जाएगा बस।
ਦਿਖਾ ਦੋ।
कोई नहीं
ये गन्ना इधर शो नहीं कर रहा फिर ऐसे।
ਸਾਰਾ ਕੁਝ ਕਰਦਾ ਜੋ ਉੱਤੇ ਨਕਸ਼ਾ ਬਣਿਆ।
ज़्यादा है। हाँ, उधर बस हल्की सी है।
हल्की सी नहीं है तो ज्यादा है, ऐसे दिख रहा है इधर।
एक लाइन जाएगा 4 मीटर कवर कर लेगा।
ਉਹਨੇ ਆਪਣੇ ਹਿਸਾਬ ਨਾਲ ਵੇਂਦਾ ਨਾ ਪਿਆ ਜਿੰਨੀ ਇੱਕ ਲਾਈਨ ਆਉਣੀ ਹੈ।
हाँ, एक लाइन जाएगा 4 मीटर कवर कर लीजिए।
ਹੁਣ ਤੂੰ ਉੱਡਦਾ ਵਿਖਾ ਲੈ। ਪਿੱਛੇ ਨੂੰ ਹੋ ਜਾ, ਉਹ ਉੱਥੇ ਹੋ ਜਾ, ਉਹ ਉੱਥੇ ਹੋ ਜਾ, ਉਹਨਾਂ ਦੇ ਕੋਲ ਹੋ ਜਾ, ਡੈਡੀ ਕੋਲ, ਉੱਥੋਂ ਬਣਾ ਜਾ ਕੇ।
ਵੱਡੀ ਆਉਂਦੀ ਏ ਭਾਈ, ਇੱਥੇ ਨਹੀਂ ਦੇਤਾ ਤੈਨੂੰ।
ਹੁਣ ਬਣਾ ਚੰਗੀ ਤਰ੍ਹਾਂ ਐਨ।
और पीछे हो जाओ बाजी।
ਜਦੋਂ ਉੱਡਦਾ ਪੂਰਾ ਤਹਿਲਕਾ ਮਚਾ ਦਿੰਦਾ।
ਸਭ ਮੱਛਰ ਵੀ ਕੱਢਤਾ ਬਾਹਰ, ਇੰਨੀ ਹਵਾ ਹੈ। ਬਸ ਇਹੀ ਦੀਵਾਰ ਵਾਲੀ ਕੰਧ ਹੀ ਹੈ ਲਾਸਟ। ਜਿੱਥੇ ਜਾ ਕੇ ਆਹੋ ਆ ਗਿਆ, ਉੱਥੇ ਬੰਦ ਕਰ ਦੇ, ਉੱਥੇ ਬੰਦ ਕਰ ਦੇ। ਉਹ ਗੋਬਿੰਦ ਲੱਗ ਗਿਆ ਬੰਦ, ਦਰਖਤਾਂ ਤੋਂ ਡਰ ਗਿਆ।
ਚਲਾਉਣਾ ਤਾਂ ਬਾਈ ਉਹ।
ਹਾਂ, ਚਲਾਉਣਾ ਤਾਂ ਉਹਨੇ ਹੀ ਹੈ, ਪਰ ਸੈਟਲਾਈਟ ਨੇ ਚਲਾਉਣਾ ਬਾਅਦ 'ਚ ਤਾਂ।
ਆਟੋ ਤੇ ਹੋ ਜਾਊਗਾ।
ਆਟੋ ਤੇ ਹੋ ਜਾਣਾ ਫਿਰ। ਇਹਨੇ ਹੁਣ ਏਰੀਆ ਉਹ ਕਰਿਆ ਵਾ ਆਪਣੇ ਆਪ।
ਸਿਲੈਕਟ।
ਸਿਲੈਕਟ ਕਰਿਆ ਵਾ।
ਕਿੰਨੇ ਦਾ ਹੋ ਰਿਹਾ?
ਇਹ ਜਹਾਜ਼ ਉੱਡਦਾ ਪਿਆ, ਹੁਣ ਕੀ ਹੋ ਰਿਹਾ?
ਆਵਾਜ਼ ਬਹੁਤ ਆਈ।
ਆਵਾਜ਼ ਸਾਰੇ ਫਰਾਂ ਦੀ ਆ। ਉਹ ਲੰਬਾ ਹੀ ਕੱਢਦਾ ਇੱਧਰ ਨੂੰ, ਲੰਬਾ ਸਪੈਦਿਆਂ ਕਨੀ ਨੂੰ।
ਪਾਪਾ, ਮੈਂ ਬਣਾਉਂਗੀ।
ਗੱਡੀ ਆਂਦੀ ਆ।
इधर कर दो साइड। एक ही लाइन तो गई थी।
ਹੈਂ? ਪਰਾਂ ਹੋ ਜਾ ਓਏ, ਹੌਲੀ ਆ ਜਾ ਯਾਰ।
ਪਾਪਾ ਦੇ ਦੋ, ਮੈਂ ਬਣਾ ਲਈ।
ਸੁਮਾ, ਇੱਧਰ ਆ ਜਾ।
ਤੂੰ ਚਲਾ ਰਹੀ ਹੈ, ਚਲਾਈ, ਛੇੜੀ ਨਾ ਕੁਛ ਵੀ, ਛੇੜੀ ਨਾ ਕੁਛ ਬਸ। ਕਿੱਦਾਂ ਲੱਗਿਆ ਫਿਰ ਚਲਾਉਣ ਨੂੰ? ਆਪਾਂ ਡਰੋਨ ਜੇ ਲੈ ਲਈਏ।
ਫਿਰ ਬਣਾ ਲਈ।
ਸਪਰੇ ਕਰਤੀ ਨੀਂਦਲਾ ਤੇ ਉਹੀ ਨੇ। ਕਿੰਨੇ ਕਿੱਲੇ ਤੇ ਸਪਰੇ ਕਰਤੀ? ਦੋ ਤੇ।
ਆਹੀ ਖੁੱਲਦੀਆਂ ਨੇ, ਇੱਥੇ ਫਿਲਟਰ ਹੋਣਾ ਹਨਾ।
ਵਜਨ ਬੈਟਰੀਆਂ ਦਾ ਵੀ ਬੜਾ ਚੁੱਕਣਾ ਪੈਂਦਾ ਨਾ ਇਹਨੂੰ, ਨਹੀਂ ਤੇ ਪਾਣੀ ਤੇ ਵੱਧ ਵੀ। ਸਾਰੀ ਨੈਟ ਵਾਲੀ ਸੁਵਿਧਾ ਉਹਦੇ ਚ ਪੂਰੀ ਯਾਰ, ਨੈਟ ਉਹਦੇ ਨਾਲ ਹੀ ਚੱਲਦਾ ਪਿਆ।
ਉਹਦੇ ਨਾਲ ਹੀ ਵਾਈਫਾਈ ਲੱਗਿਆ ਏ।
ਵਾਈਫਾਈ ਉਹਦੇ ਚ ਹੀ ਹੈ।
हाँ, वाईफाई भी
ਫੇਰ ਸਗੋਂ ਚੰਗੀ ਗੱਲ ਹੈ।
ਆ ਉੱਤੇ ਆ ਲੱਗਿਆ ਨਾ ਦੂਜਾ ਇਹਨੂੰ ਆਹ ਸੈਟਲਾਈਟ ਉਹ ਲੱਗਿਆ ਹੈ ਜਿਹੜਾ GPS ਆ ਲੱਗਿਆ ਉੱਪਰਲੇ ਪਾਸੇ।
GPS। ਉਹਨੂੰ ਪਰਾਂ ਕਰ ਲੈ ਸਕੋਟ ਨੂੰ।
ਸਕਲਟੇ ਫਟ ਜਾਣਾ। ਕੋਈ ਨਾ, ਫਿਰ ਡਿਜ਼ਾਈਨ ਬਣ ਜੂਗਾ।
ਦੋ ਇਹ ਨੇ ਬੈਟਰੀਆਂ, ਦੋ ਉਹ ਨੇ, ਚਾਰ ਬੈਟਰੀਆਂ ਨੇ।
ਉਹ ਵਾਓ, ਕੈਮਰਾ ਵੀ ਇਹਦੇ ਵਿੱਚ।
ਸਾਰਾ ਕੁਝ ਹੀ ਏ।
ਆਹ ਵੇਖੋ ਪਾਪਾ, ਫੋਨ 'ਚ ਕੈਮਰਾ।
ਕੈਮਰਾ ਵੀ ਹਾਂ।
ਇਹ ਟੈਬ ਹੀ ਹੈ ਪੁੱਤ ਮੇਰਾ। ਚਲੋ ਪਰਾਂ ਹੋ ਜਾਓ।
ਪਿੱਛੇ ਜੋ, ਪਿੱਛੇ ਸਾਰੇ ਸਾਰੇ ਇੱਕ ਪਿੱਛੇ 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 ਪਿੱਛੇ।
ਪਿੱਛੇ।